ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੀਦਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਟੋਟਲ ਪੰਜ ਗੱਭਣ ਵੱਛੀਆਂ ਜੀ, ਤਿੰਨ ਚਾਰ ਗੱਭਣ ਗਾਵਾਂ ਤੇ ਦੋ ਤਿੰਨ ਸੀਮਨ ਜ਼ਰੂਰ ਲੱਗੇ ਆ, ਖੀਰੀਆਂ ਵੱਛੀਆਂ ਸੇਲ ਨੇ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਦੇਵੀ ਲਾਲ ਖਾਨ ਜੀ, ਪਿੰਡ ਚੀਦਾ, ਤਹਿਸੀਲ ਬਾਘਾ ਪੁਰਾਣਾ, ਡਿਸਟ੍ਰਿਕਟ ਮੋਗਾ।
ਮੋਬਾਈਲ ਨੰਬਰ ਜੀ?
ਉਨਾਸੀ ਸੱਤ ਸੌ ਅਠੱਤੀ ਚੁਤਾਲੀ ਨੌ ਚੁਰੰਜਾ।
ਠੀਕ ਆ ਬਾਈ, ਕਿੰਨੇ ਨਗ ਟੋਟਲ ਸੇਲ ਆ ਜੀ ਅੱਜ?
ਅੱਜ ਹੈਗੇ ਜੀ ਪੰਦਰਾਂ ਸੋਲਾਂ ਨਗ ਸੇਲ।
ਠੀਕ ਆ ਬਾਈ, ਕਿੱਧਰੋਂ ਸ਼ੁਰੂ ਕਰਕੇ ਜੀ?
ਆਹ ਪਹਿਲਣ ਵੱਛੀ ਤੋਂ ਕਰਦੇ।
ਠੀਕ ਆ ਬਾਈ, ਕੀ ਡਿਟੇਲ ਆ ਜੀ?
ਇਹ ਵੱਛੀ ਮੂੰਹ ਪਾ ਦੋ ਦੰਦ ਦਾ ਜੀ, ਫਸਟ ਟਾਈਮ ਵਿਆਹੁਣ ਵਾਲੀ ਜੀ, ਦਸ ਦਿਨ ਬਾਅਦ।
ਬੱਚਾ ਹੀ ਆ ਹਜੇ ਜੀ। ਤੇ ਹਾਈਟ ਚੈੱਕ ਕਰੋ ਬਾਈ ਦੇ ਮੋਢੇ ਤੋਂ ਵੀ ਪੂਰਾ ਉੱਪਰ ਹੀ ਜਾਂਦੀ ਆ ਜੀ।
ਹਾਂਜੀ, ਪੂਰੀ ਹਾਈਟ ਲੈਂਥ ਵਾਲੀ ਹੈ, ਪੂਰੀ ਕੁਆਲਿਟੀ ਬਰੀਡ ਵਾਲੀ ਵੱਛੀ ਹੈ ਜੀ।
ਦਿਨ ਕਿੰਨੇ ਲੈ ਜੂ ਬਾਈ?
ਦਿਨ ਦਸ ਪਏ ਜੀ, ਵੱਛੀ ਦੁੱਧ ਪਾ ਦੂਗੀ ਤੀਹ ਪਲੱਸ ਆਰਾਮ ਨਾਲ, ਜਿਸ ਹਿਸਾਬ ਨਾਲ ਵੱਛੀ ਦਾ ਹਾਈਟ ਕੁਆਲਿਟੀ ਲੈਂਥ।
ਠੀਕ ਠੀਕ ਆ ਜੀ, ਦਸ ਡੇਟ ਮੁਤਾਬਕ ਪਏ ਆ, ਰਿਕਾਰਡ ਪ੍ਰੋਪਰ ਮਿਲੂ ਚੰਗਾ।
ਪ੍ਰੋਪਰ ਰਿਕਾਰਡ ਮਿਲੂ ਜੀ, ਫੁੱਲ ਰਿਕਾਰਡ ਵਾਲੀ ਹੈ ਵੱਛੀ, ਬਾਕੀ ਬਰੀਕ ਚਮੜੀ ਵਾਲੀ ਹੈ ਪੂਰੀ।
ਠੀਕ ਆ ਜੀ, ਹਾਈਟ ਲੈਂਥ ਐਡੀ ਵੱਛੀ ਤਿਆਰ ਕਰਨ ਤੇ ਮਿਹਨਤ ਬਹੁਤ ਲੱਗਦੀ ਹੈ ਜੀ।
ਹਾਂਜੀ,
ਖੂਬਸੂਰਤੀ ਦਾ ਅੰਤ ਕੋਈ ਨਹੀਂ, ਹਾਈਟ ਦਾ ਅੰਤ ਕੋਈ ਨਹੀਂ, ਬੱਚਾ ਹੀ ਹੈ ਜੀ, ਮੂੰਹ ਤੋਂ ਦੋ ਦੰਦ, ਸੋਹਣੀ ਫੇਸ ਕੁਆਲਿਟੀ ਆ, ਥਣ ਕੱਲਾ ਕੱਲਾ ਨਿਖੜਵਾ, ਫੂਟ ਨਹੀਂ, ਛਾਕ ਨਹੀਂ ਕੋਈ, ਚਾਰ ਹੀ ਥਣ ਆ ਗੈਪ ਤੇ ਲੱਗੇ ਵੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਮੁੱਲ ਫਿਰ ਇਹਨਾਂ ਦੇ ਜੀ?
ਮੁੱਲ ਜੀ ਫੋ- ਫੋਨ ਤੇ ਹੋਊਗਾ ਜੀ।
ਮੁੱਲ ਫੋਨ ਤੇ ਹੀ ਹੋਣਗੇ, ਜਿਹਨੂੰ ਪਸੰਦ ਆਉਣਗੇ ਕਨੈਕਟ ਬਾਈ ਨਾਲ ਕਰ ਲਿਓ ਜੀ। ਬੰਨ ਲਓ ਵੀਰੇ ਨੂੰ। ਖੂਬਸੂਰਤੀ ਦਾ ਅੰਤ ਕੋਈ ਨਹੀਂ, ਪਹਿਲਾਂ ਵੀ ਦੱਸਿਆ ਸੀ ਹਰੇਕ ਪ੍ਰਕਾਰ ਦੀ ਬਰੀਡ ਬਾਈ ਦੇ ਇੱਥੇ ਅਵੇਲੇਬਲ ਹੁੰਦੀ ਆ ਹਰ ਵਕਤ, ਜਦੋਂ ਮਰਜ਼ੀ। ਜੇ ਵੀਡੀਓ ਨਹੀਂ ਵੀ ਆਉਂਦੀ ਤਾਂ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਅੱਗੇ ਬਾਈ ਦੋ ਨੰਬਰ ਜੀ ਆਜੋ।
ਇਹ ਵੀ ਵੱਛੀ ਪਹਿਲਣ ਹੈ ਜੀ, ਮੂੰਹ ਚਾਰ ਦੰਦ ਹੈ ਜੀ।
ਮੂੰਹ ਤੋਂ ਚਾਰ ਦੰਦ ਬੱਚਾ ਹੀ ਆ ਜੀ, ਦੇਖ ਸਕਦੇ ਹੋ।
ਹਾਂਜੀ,
ਦਿਨ ਕਿੰਨੇ ਕੁ ਲੈ ਜੂ ਬਾਈ ਇਹ?
ਦਿਨ ਦੱਸੀ ਦਸ ਦਿਨ ਪਏ ਜੀ ਇਹ।
ਕਿੰਨਾ ਕੁ ਬਾਜੂ ਦੁੱਧ ਜੀ?
ਦੁੱਧ ਪਾ ਦੂਗੀ ਜੀ ਵੀਹ ਬਾਈ ਲੀਟਰ ਆਰਾਮ ਨਾਲ।
ਠੀਕ ਆ, ਖੂਬਸੂਰਤੀ ਬਹੁਤ ਆ ਜੀ, ਦਿਨ ਖੁੱਲੇ ਹੀ ਲੈ ਜੂਗੀ ਦਸ। ਬਾਕੀ ਜਿਹੜੇ ਦਿਨ ਹੁੰਦੇ ਦੋ ਚਾਰ ਦਿਨ ਇੱਧਰ ਉੱਧਰ ਵੀ ਹੋ ਸਕਦੇ, ਪਹਿਲਾਂ ਵੀ ਸੂ ਪੈਂਦਾ ਤੇ ਦੋ ਚਾਰ ਦਿਨ ਵੱਧ ਵੀ ਲੈ ਜਾਂਦੇ, ਪਰ ਬਰੀਡ ਬਹੁਤ ਚੰਗੀ ਆ, ਖੂਬਸੂਰਤੀ ਚੰਗੀ ਆ, ਸੀਮਨ ਵੀ ਇਹਦੇ ਚੰਗਾ ਹੀ ਲੱਗਿਆ ਹੋਣਾਗਾ। ਰਿਕਾਰਡ ਬਾਈ ਕਹਿੰਦਾ ਕਾਪੀ ਤੇ ਲਿਖੇ ਪਏ ਹੁੰਦੇ, ਕਿਉਂਕਿ ਨਗ ਜ਼ਿਆਦਾ ਹੋਣ ਕਰਕੇ ਯਾਦ ਨਹੀਂ ਰਹਿੰਦੇ। ਮੋੜ ਲਿਆਈ ਵੀਰ, ਰਿਕਾਰਡ ਤੁਹਾਨੂੰ ਲਿਖਤੀ ਰੂਪ ਚ ਬਾਈ ਕਹਿੰਦਾ ਜ਼ਰੂਰ ਦੇਵਾਂਗੇ।
ਵੱਛੀ ਫੁੱਲ ਬਰੀਡ ਵਾਲੀ ਹੈ ਜੀ, ਪੂਰੀ ਕੁਆਲਿਟੀ ਵਾਲੀ।
ਬਰੀਡਡ ਵੱਛੀ ਆ, ਖੂਬਸੂਰਤੀ ਬਹੁਤ ਆ ਜੀ ਵੱਛੀ ਦੀ, ਦੇਖ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ
ਬਾਕੀ ਚਾਰ ਦੰਦ ਦਾ, ਹਜੇ ਹਾਈਟ ਵੀ ਕਰੂ, ਥੋੜਾ ਜਿਹਾ ਉੱਚਾ ਨੀਵੇਂ ਥਾਂ ਦਾ ਕਰਦੀ ਹੈ ਹਨਾ ਬਾਈ।
ਹਾਂਜੀ।
ਸੈੱਟ ਬੈਟ ਕਰਨ ਵਾਲਾ ਥੋੜਾ ਜਿਹਾ ਥਾਂ।
ਹਾਂਜੀ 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 ਹਾਂ, ਓਕੇ ਆ ਭਾਜੀ, ਗਾਰੰਟੀ ਹੈ ਫਿਰ ਸਾਰੇ ਦੀ।
ਥਣਾਂ ਦੀਆਂ ਡਨ ਹੋਣਗੀਆਂ ਬਾਈ? ਠੀਕ ਆ ਜੀ। ਤੇ ਆਲ ਇੰਡੀਆ ਦੀ ਟਰਾਂਸਪੋਰਟ ਸੁਵਿਧਾ ਜੀ ਪੂਰੀ ਮਿਲੂਗੀ।
ਹਾਂਜੀ, ਪੂਰੀ ਹੈ ਜੀ।
ਜੇ ਕਿਸੇ ਵੀਰ ਨੇ ਅਦਰ ਸਟੇਟ 'ਚ ਵੀ ਮੰਗਾਉਣੀ ਹੋਵੇ ਤਾਂ ਵੀ ਮਿਲ ਸਕਦੀ ਆ।
ਆਹ ਬੱਚੀ ਜੀ ਚਾਰ ਮੰਥ ਦੀ ਪ੍ਰੈਗਨੈਂਟ ਹੈ।
ਚਾਰ ਮੰਥ ਦੀ ਪ੍ਰੈਗਨੈਂਟ ਬੱਚੀ ਆ ਜੀ, ਸੀਮਨ ਰਿਕਾਰਡ ਪ੍ਰੋਪਰ।
ਹਾਂਜੀ, ਸਾਰਾ ਮਿਲ ਜੂਗਾ ਜੀ।
ਠੀਕ ਆ ਬਾਈ, ਲੈ ਤੁਰ ਕੇ ਦਿਖਾ ਦੀ ਵੀਰ ਇਹਨੂੰ।
ਫੁੱਲ ਬਰੀਡ ਵਾਲੀ ਬੱਚੀ ਚਾ।
ਕੁਆਲਿਟੀ ਚੈੱਕ ਕਰੋ ਜੀ, ਪੂਰੀ ਟੌਪ ਕੁਆਲਿਟੀ ਦੀ ਆ, ਸੋਹਣੀ ਫੇਸ ਕੁਆਲਿਟੀ ਚੈੱਕ ਕਰੋ। ਸੀਮਨ ਰਿਕਾਰਡ ਤੁਹਾਨੂੰ ਮਿਲੂਗਾ। ਚਾਰ ਮੰਥ ਦੀ ਪ੍ਰੈਗਨੈਂਟ ਆ, ਡਾਕਟਰ ਆਪਦਾ ਤੁਸੀਂ ਨਾਲ ਲੈ ਕੇ ਆਇਓ, ਥੋੜਾ ਜਿਹਾ ਬੱਚਾ ਏ, ਸਮਝ ਪਲੀ ਪੂਰੀ ਆ, ਸੇਵਾ ਗੌਰ ਵਾਲੇ ਘਰੋਂ ਆਈ ਆ, ਰਾਜੀ ਰੂਜੀ ਪੂਰੀ, ਕੋਈ ਲਿੱਸੀ ਨਹੀਂ ਫਿੱਕੀ ਨਹੀਂ। ਸੇਵਾ ਹੋ ਜੇ ਚਾਰ ਪੰਜ ਮਹੀਨੇ ਤਾਂ ਟੌਪ ਦਾ ਨਗੀਨਾ ਤਿਆਰ ਹੋਣਾ ਸਿਆਲਾਂ ਦੇ। ਅੱਗੇ ਬਾਈ ਚਾਰ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਬੱਚੀ ਮੰਨ ਲਓ ਪੰਤਾਲੀ ਦਿਨ ਹੋ ਗਏ ਸੀਮਨ ਲੱਗੇ ਨੂੰ।
ਠੀਕ ਆ ਜੀ, ਲਗਭਗ ਗੱਭਣੀ ਆ ਜੀ,
ਬੱਚੀ ਸੌ ਪਰਸੈਂਟ ਗੱਭਣੀ ਹੋਊਗੀ ਜੀ। ਬੱਚੀ ਹਾਈਟ ਲੈਂਥ ਫੁੱਲ ਕੁਆਲਿਟੀ, ਬੱਚੀ ਮੂੰਹ ਖੀਰੀ ਹੈ ਜੀ, ਦੋ ਦੰਦ ਵੀ ਨਹੀਂ ਹੋਈ ਪੂਰੀ, ਦੁੱਧ ਦੰਦ ਹੀ ਹੈ ਜੀ ਅਜੇ।
ਬੱਚਾ ਹੀ ਆ ਜੀ ਖੀਰਾ। ਤੇ ਹਾਈਟ ਚੈੱਕ ਕਰੋ ਜੀ, ਦੂਜੀਆਂ ਗਾਈਆਂ ਦੇ ਬਰੋਬਰ ਆਉਂਦੀ ਹੈ ਤੇ ਜਿੱਦੇ ਕਰਮ ਵਾਲੀ ਤਿਆਰ ਹੋ ਗਈ ਉਦੋਂ ਤੱਕ ਗੱਲਾਂ ਕਰਾਉਣੀਆਂ।
ਹਾਂਜੀ ਹਾਂ,
ਰਿਕਾਰਡ ਤੁਹਾਨੂੰ ਪ੍ਰੋਪਰ ਮਿਲ ਜੂ। ਸੀਮਨ ਕਿਹੜਾ ਲੱਗਿਆ ਬਈ ਇਹਦਾ?
ਸੀਮਨ ਡੈਨਮਾਰਕ ਦੇ ਲੱਗੇ ਜੀ, ਸੈਕਸਡ ਲੱਗਿਆ ਹੋਇਆ ਜੀ,
ਠੀਕ, ਸੈਕਸਡ ਕੇ ਨਾਰਮਲ? ਸੈਕਸਡ ਸੀ। ਬੰਨ ਲਈ ਵੀਰ ਇਹਨੂੰ। ਰੇਟ ਇਹਦਾ ਵੀ ਫੋਨ ਤੇ ਹੋਊ। ਅੱਗੇ ਬਾਈ ਇਹਦੀ ਕੀ ਡਿਟੇਲ ਆ ਜੀ?
ਫੋਨ ਤੇ ਹੋਊਗਾ ਜੀ। ਆਹ ਬੱਚੀ ਪੰਜ ਮੰਥ ਦੀ ਪ੍ਰੈਗਨੈਂਟ ਹੈ ਜੀ, ਪਰਲੇ ਵਾਲੀ।
ਠੀਕ ਆ ਜੀ। ਤੇ ਹਾਂ, ਚੈੱਕ ਤੁਸੀਂ ਜ਼ਰੂਰ ਕਰਾ ਲਿਓ ਆਪਦਾ ਡਾਕਟਰ ਨਾਲ ਲੈ ਕੇ।
ਹਾਂਜੀ, ਅਜੇ ਇੱਕ ਦੰਦ ਹੀ ਤੋੜਿਆ ਬੱਚੀ ਨੇ, ਖੀਰੀ ਸੀਗੀ ਬੱਚੀ, ਇੱਕ ਦੰਦ ਤੋੜਿਆ ਬੱਚੀ ਨੇ ਜੀ।
ਅੱਛਾ ਜੀ, ਹਜੇ ਦੋਂਦੀ ਮੰਨੀ ਦੋਂਦੀ ਮੰਨ ਲਓ, ਖੀਰੀ ਮੰਨ ਕੇ ਚੱਲੋ, ਹਜੇ ਇੱਕ ਦੰਦ ਸੁੱਟਿਆ ਹੀ ਆ ਜੀ, ਦੂਜਾ ਵੀ ਸੁੱਟਣਾ ਹਜੇ ਚੱਕਣੇ ਆ, ਉਦੋਂ ਦਾ ਕਰਮ ਵਾਲੀ ਨੇ ਸੂਣ ਦੇ ਨੇੜੇ ਹੋ ਜਾਣਾਗਾ।
ਦੋ ਦੋਂਦੀ ਵੀ ਹਾਂ, ਖੀਰੀ ਮੰਨ ਕੇ ਚੱਲੋ ਹਜੇ। ਹਾਂਜੀ ਹਾਂਜੀ ਹਾਂਜੀ
ਪੰਜ ਮੰਥ ਦੀ ਪ੍ਰੈਗਨੈਂਟ ਆ ਤੇ ਹਾਈਟ ਦੋਨਾਂ ਦੀ ਲੈਂਥ ਬਰੋਬਰ ਹੀ ਆ।
ਹਾਂਜੀ, ਫੁੱਲ ਹਾਈਟ ਲੈਂਥ ਜੀ।
ਚੰਗ ਚੰਗੀ ਸੇਵਾ ਹੋ ਜੇ ਤਾਂ ਫੁੱਲ ਬਾਜ਼ਾਰ ਚ ਆਉਣੀ ਆ ਜੀ ਇਹ ਸਿਆਲਾਂ ਚ, ਜਦੋਂ ਫੁੱਲ ਮੰਗ ਹੁੰਦੀ ਆ ਨਗੀਨਿਆਂ ਦੀ।
ਹਾਂਜੀ ਹਾਂ,
ਬਾਕੀ ਮੇਨ ਗੱਲ ਆ, ਸਮੀਆਂ ਬਣੀਆਂ ਪੂਰੀਆਂ ਚੰਗੀਆਂ ਹੈਗੀਆਂ, ਸੋਹਣੀ ਫੇਸ ਕੁਆਲਿਟੀ ਆ ਜੀ, ਸੀਮਨ ਵੀ ਚੰਗੀ ਲੱਗੀ ਆ। ਮੁੱਲ ਇਹਦਾ ਵੀ ਫੋਨ ਤੇ ਮੋੜ ਲਈ ਜੀ, ਥੋੜੇ ਜਿਹੇ ਬੱਚੇ ਆ ਜੀ ਡਰਦੇ ਆ ਤਾਂ ਕਰਕੇ। ਅੱਗੇ ਬਾਈ ਇਹਦੀ ਕੀ ਡਿਟੇਲ ਆ ਜੀ?
ਇਹ ਬੱਚੀ ਛੇ ਛੇ ਪਲੱਸ ਹੈ ਜੀ, ਸੈਕਿੰਡ ਟਾਈਮਰ ਹੈ।
ਠੀਕ ਆ ਜੀ, ਛੇ ਮਹੀਨਿਆਂ ਦੀ ਗੱਭਣ ਆ ਜੀ, ਸੂਆ ਦੁੱਧੋਂ ਡਰਾਈ ਆ ਜੀ।
ਹਾਂਜੀ, ਦੁੱਧੋਂ ਡਰਾਈ ਕਰਤੀ ਜੀ। ਹਾਂਜੀ ਹਾਂ,
ਠੀਕ ਹੈ, ਦੁੱਧੋਂ ਡਰਾਈ ਆ, ਥਣ ਤਾਂ ਓਕੇ ਆ ਜੀ।
ਥਾਣਾ ਥੁਣੇ ਸਾਰੇ ਕਾਸੇ ਦੀ ਗਾਰੰਟੀ ਹੈ ਜੀ।
ਠੀਕ ਆ ਜੀ, ਥਣ ਓਕੇ ਆ, ਦੁੱਧੋਂ ਡਰਾਈ ਆ, ਕੁਆਲਿਟੀ ਇਹਦੀ ਵੀ ਪੂਰੀ ਆ, ਦੇਖ ਸਕਦੇ ਹੋ ਤੁਸੀਂ।
ਲੈ ਬੰਦਰ। ਹਾਂਜੀ, ਫੁੱਲ ਬਰੀਡ ਵਾਲੀ ਬੱਚੀ, ਇਹ ਵੀ ਪੂਰੀ ਸੀਜ਼ਨ ਚ ਆਉਂਦੀ ਠੰਡ ਜੀ।
ਸਹੀ ਗੱਲ ਆ ਜੀ। ਹੁਣ ਆਹੀ ਸੇਵਾ ਕਰਨ ਦਾ ਤਿੰਨ ਮਹੀਨੇ ਸਮਾਂ, ਤਿੰਨ ਮਹੀਨੇ ਤਾਂ ਪਹਿਲਾਂ ਛੱਡਣਾ ਹੀ ਚਾਹੀਦਾ ਪਸ਼ੂ ਤੇ ਅਗਲੇ ਸੂਏ ਵਾਸਤੇ ਤਾਂ ਹੀ ਚੰਗਾ ਤਿਆਰ ਹੁੰਦਾ।
ਹਾਂਜੀ ਹਾਂ,
ਬਰੀਡ ਪੂਰੀ ਚੰਗੀ ਆ, ਅੰਤ ਕੋਈ ਨਹੀਂ ਬਰੀਡ ਦਾ। ਥਣਾਂ ਵਾਲੇ ਪਾਸੋਂ ਤਾਂ ਬੇਫਿਕਰ ਹੋ ਜਾਓ, ਥਣਾਂ ਵਾਲੇ ਪਾਸੋਂ ਪਾਸ ਹੋਣਗੀਆਂ। ਮੁੱਲ ਇਹਦਾ ਵੀ ਫੋਨ ਤੇ ਹਰੇਕ ਪ੍ਰਕਾਰ ਦਾ ਤੁਹਾਨੂੰ ਇੱਥੇ ਮੁੱਲ ਮਿਲ ਜੂ, ਜਿਹੜੇ ਹਿਸਾਬ ਨਾਲ ਜੇ ਕਿਸੇ ਦਾ ਬਜਟ ਛੋਟਾ।
ਨਾ ਬੱਚੀ ਦੂਜੇ ਸੂਏ ਇੱਕ ਮਹੀਨਾ ਪਿਆ ਜੀ।
ਠੀਕ ਆ ਜੀ, ਜੇ ਕਿਸੇ ਦਾ ਬਜਟ ਛੋਟਾ ਤਾਂ ਬਜਟ ਉਹ ਹਿਸਾਬ ਨਾਲ ਵੀ ਪਸ਼ੂ ਮਿਲ ਜਾਣਾ।
ਏਦਾਂ ਦਿਖਾ ਦੋ
ਇੱਕ ਮਹੀਨਾ ਪਿਆ ਹੈਗਾ, ਦੇਖ ਸਕਦੇ ਹੋ ਹਾਈਟ ਚੰਗਾ, ਸੂਆ ਦੂਜਾ, ਅੱਜ ਕੱਚੀ ਤੁਹਾਨੂੰ ਭਾਅ ਚ ਮਿਲ ਜਾਣੀ ਆ।
ਬਾਬਾ ਆਂਦੇ ਬੰਦਰ। ਹਾਂ, ਬੱਚੀਆਂ ਦੋਨੇ ਗੱਭਣਾਂ ਜੀ। ਆਹ ਬੱਚੀ ਦੋ ਮੰਥ ਦੀ ਪ੍ਰੈਗਨੈਂਟ ਹੈ,
ਠੀਕ ਆ ਬਾਈ, ਤੇ ਅੱਗੇ ਅਗਲੀ ਕਿੰਨੇ ਮੰਥ ਦੀ?
ਇੱਕ ਦੰਦ ਤੋੜਿਆ ਇਹ ਬੱਚੀ ਨੇ ਵੀ। ਤੇ ਆਹ ਬੱਚੀ ਚਾਰ ਮੰਥ ਦੀ ਪ੍ਰੈਗਨੈਂਟ ਹੈ, ਪੂਰੀ ਹਾਈਟ ਲੈਂਥ ਵਾਲੀ ਹੈ ਜੀ।
ਠੀਕ ਆ, ਇਹ ਦੋਂਦੀ ਕਿ ਖੀਰੀ ਬਾਈ?
ਉਹ ਦੋਂਦੀ ਹੈ ਜੀ, ਆਹ ਖੀਰੀ ਬੱਚੀ, ਇੱਕ ਦੰਦ ਹੀ ਤੋੜਿਆ ਮੰਨ ਲਓ ਖੀਰੀ ਮੰਨ।
ਇੱਕ ਦੰਦ ਦੀ ਤੋੜ ਹੈ ਜੀ।
ਉਹ ਤੋੜਦੇ ਪੰਦਰਾਂ ਪੰਜ ਵਿੱਚ।
ਦੋ ਮੰਥ ਦੀ ਪ੍ਰੈਗਨੈਂਟ ਇੱਕ ਨੰਬਰ ਵਾਲੀ, ਤੇ ਆਹ ਚਾਰ ਮੰਥ ਦੀ ਬਾਈ, ਚਾਰ ਮੰਥ ਦੀ ਪ੍ਰੈਗਨੈਂਟ।
ਹਾਂਜੀ, ਦੁੱਗਣ
ਹਾਈਟ ਦਾ ਡਿਸਟੈਂਸ ਵੀ ਚੈੱਕ ਕਰ ਲੈ, ਪਰਲੇ ਤੋਰ ਦੇ ਵੀਰ।
ਤੋੜ ਦੇ ਪਰਲੇ।
ਚੰਗੀ ਹਾਈਟ ਆ, ਬਰੀਡ ਚੰਗੀ ਆ, ਫੇਸ ਕੁਆਲਿਟੀ ਸੋਹਣੀ ਆ, ਕੱਦ ਕਾਠ ਵੀ ਚੰਗਾ, ਦੇਖ ਸਕਦੇ ਹੋ ਤੁਸੀਂ, ਪੂਰੀ ਟੌਪ ਕੁਆਲਿਟੀ ਆ ਜੀ।
ਜਾਂ ਜੋੜੀ ਤੋੜ ਦੇਣੀ ਤਾਂ।
ਬਸ ਕੋਈ ਗੱਲ ਨੀ, ਤੁਹਾਨੂੰ ਤੋੜ ਕੇ ਦਿਖਾ ਦਿੰਨੇ ਆ ਜੀ।
ਇਹ ਦੋ ਮੰਥ ਦੀ ਪ੍ਰੈਗਨੈਂਟ ਹੈ ਜੀ।
ਠੀਕ ਹੈ ਜੀ। ਬਾਕੀ ਡਾਕਟਰ ਆਪਦਾ ਲਿਓ, ਸੀਮਨ ਇਹਨਾਂ ਦਾ ਚੰਗਾ ਹੀ ਲੱਗਿਆ ਹੋਣਾ ਗਾ, ਟੌਪ ਕੁਆਲਿਟੀ ਦੇ ਨਗੀਨਾ ਹੀ ਆ। ਮੋੜ ਲਿਆ ਵੀਰ। ਇਹ ਚਾਰ ਮੰਥ ਦੀ ਆ, ਝੋਲੀ ਤੁਹਾਨੂੰ ਚੈੱਕ ਕਰਾ ਦਿੰਨੇ ਆ। ਕਨੈਕਟ ਬਾਈ ਨਾਲ ਕਰ ਲਿਓ, ਆਲ ਇੰਡੀਆ ਟਰਾਂਸਪੋਰਟ ਦੀ ਸੁਵਿਧਾ ਵੀ ਹੈਗੀ। ਅੱਗੇ ਬਾਈ ਆ ਚਿੱਟੀ ਕਬੂਤਰੀ ਹੈਗੀ, ਇਹਦੀ ਕੀ ਡਿਟੇਲ?
ਇਹ ਸੀਮਨ ਲੱਗਿਆ ਵੱਛੀ ਦੇ।
ਕਿੰਨਾ ਕੁ ਟਾਈਮ ਹੋ ਗਿਆ?
ਹੋ ਗਏ ਵੀਹ ਬਾਈ ਦਿਨ ਹੋ ਗਏ ਜੀ।
ਵੀਹ ਬਾਈ ਦਿਨ ਹੋ ਗਏ।
ਹਾਂਜੀ।
ਕਿਹੜੇ ਸੀਮਨ ਦੀ ਹੈ ਜੀ?
ਇਹ ਖੁਦ ਸਨੋਮੈਨ ਦੀ, ਪਿੱਛੇ ਡੈਨਮਾਰਕ ਦਾ ਲੱਗਿਆ ਜੀ।
ਠੀਕ ਆ ਬਾਈ। ਦੰਦੋ ਜੀ ਇਹ?
ਦੰਦੋਂ ਇਹ ਖੀਰੀ ਹੈ ਜੀ।
ਕਬੂਤਰੀ ਚਿੱਟੀ ਆ ਜੀ, ਤੋਹਫਾ ਹੀ ਆ ਇੱਕ ਹਿਸਾਬ ਦਾ, ਪੂਰਾ ਟੌਪ ਕੁਆਲਿਟੀ ਦਾ।
ਹਾਂਜੀ ਹਾਂਜੀ। ਉਹ ਵੀ ਤੋਰ ਦਿਖਾ ਦੇ ਬਸ ਆਈ।
ਠੀਕ ਹੈ ਜੀ। ਆ ਇਹ ਕਿੰਨੇ ਟਾਈਮ ਦੀ ਪ੍ਰੈਗਨੈਂਟ?
ਇਹਦੇ ਹੋ ਗਏ ਜੀ ਪੰਦਰਾਂ ਸੋਲਾਂ ਦਿਨ ਹੋ ਗਏ ਸੀਮਨ ਲੱਗੇ ਨੂੰ।
ਪੰਦਰਾਂ ਸੋਲਾਂ ਦਿਨ ਹੋ ਗਏ।
ਹਾਂਜੀ।
ਠੀਕ ਹੈ ਜੀ। ਬਾਕੀ ਕੋਈ ਵੀ ਐਨੀਮਲ ਤੁਹਾਨੂੰ ਪਸੰਦ ਆਊਗਾ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ। ਜੇ ਇਸ ਤੋਂ ਇਲਾਵਾ ਵੀ ਕੋਈ ਪਸ਼ੂ ਚਾਹੀਦੇ ਆ ਤਾਂ ਬਾਈ ਅਵੇਲੇਬਲ ਕਰਾ ਦਿੰਦੇ ਆ। ਤਸੱਲੀ ਪਰਖ ਤੁਸੀਂ ਕਰਨੀ ਆ। ਧੰਨਵਾਦ।